ਇੱਕ ਖੁਸ਼ਖਬਰੀ ਹੈ, ਸਾਡੀਆਂ ਸਾਰੀਆਂ ਦੁਆਵਾਂ ਸਦਕਾ ਬਾਈ ਦਾ ਬੀਪੀ ਵੀ ਸਟੇਬਲ ਹੈ। ਜਿਹੜੀ ਆਕਸੀਜਨ ਹੈ ਉਹ ਪਹਿਲਾਂ ਬਹੁਤ ਜ਼ਿਆਦਾ ਲਾਈ ਹੋਈ ਸੀ, ਹੁਣ ਸਿਰਫ 25% ਦੀ ਲੋੜ ਪੈ ਰਹੀ ਹੈ।
ਇਲਾਜ ਚੱਲ ਰਿਹਾ, ਡਾਕਟਰ ਬਹੁਤ ਸੋਹਣੇ ਤਰੀਕੇ ਨਾਲ ਟਰੀਟ ਕਰ ਰਹੇ ਆ ਤੇ ਆਪਣਾ ਰਾਜਵੀਰ ਸਰਵਾਈਵ ਵੀ ਕਰ ਰਿਹਾ।
ਰਾਜਵੀਰ ਜਵੰਦਾ ਵੀਰਾ, ਉਹਨਾਂ ਦਾ ਕੱਲ ਐਕਸੀਡੈਂਟ ਹੋਇਆ। ਪਲੀਜ਼ ਉਹਨਾਂ ਲਈ ਵੀ ਦੁਆ ਕਰਿਓ ਕਿ ਉਹ ਜਲਦੀ ਤੋਂ ਜਲਦੀ ਠੀਕ ਹੋਣ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਸਾਰੇ ਠੀਕ ਠਾਕ ਹੋ? ਦੋਸਤੋ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਰਾਜਵੀਰ ਜਵੰਦਾ ਵੀਰ ਜਿਹੜਾ ਸਾਡੇ ਕੇ ਬਹੁਤ ਹੀ ਹਰਮਨ ਪਿਆਰਾ ਸਿੰਗਰ ਆ, ਉਹਨਾਂ ਦੇ ਨਾਲ ਬਹੁਤ ਭਿਆਨਕ ਦੁਰਘਟਨਾ ਵਾਪਰੀ ਸੀਗੀ ਬੱਦੀ ਦੇ ਵਿੱਚ, ਤੇ ਜਿਸ ਤੋਂ ਬਾਅਦ ਉਹਨਾਂ ਨੂੰ ਫੋਰਟਿਸ ਹਸਪੀਟਲ ਮੋਹਾਲੀ ਵਿੱਚ ਦਾਖਲ ਕਰਵਾਇਆ ਗਿਆ ਸੀਗਾ। ਤੇ ਸਾਡੇ ਸਾਰੇ ਪੰਜਾਬ ਦੇ ਜਿੰਨੇ ਵੀ ਸਾਡੇ ਛੋਟਿਆਂ ਤੋਂ ਲੈ ਕੇ ਵੱਡਿਆਂ ਤੱਕ ਸਭ ਨੇ ਬੜੀਆਂ ਦੁਆਵਾਂ ਦਿੱਤੀਆਂ ਤੇ ਵੀਰ ਅੱਜ ਖਤਰੇ ਤੋਂ ਬਾਹਰ ਆ। ਜਿੰਨੇ ਵੀ ਉਹਨਾਂ ਦੇ ਆਪਣੇ ਚਾਹਣ ਵਾਲੇ, ਉਹਨਾਂ ਦੇ ਆਪਣੇ ਰਿਸ਼ਤੇਦਾਰ ਜਾਂ ਜਿੰਨੇ ਨੇ ਵੀ ਬਾਹਰ ਜਾ ਕੇ ਦੱਸਿਆ ਹਸਪੀਟਲ ਤੋਂ, ਉਹਨਾਂ ਨੇ ਇਹੀ ਗੱਲ ਕਹੀ ਕਿ ਹਾਲਤ ਵਿੱਚ ਕਾਫੀ ਸੁਧਾਰ ਆਇਆ, ਨਹੀਂ ਤਾਂ ਕੱਲ ਸਵੇਰੇ ਤਾਂ ਕਾਫੀ ਉਹਨਾਂ ਦੀ ਹਾਲਤ ਨਾਜ਼ੁਕ ਸੀਗੀ। ਸਵੇਰ ਤੋਂ ਸਾਰੇ ਦੱਸ ਰਹੇ ਸੀਗੇ ਕਿ ਹਾਲਤ ਬਹੁਤ ਜ਼ਿਆਦਾ ਨਾਜ਼ੁਕ ਆ। ਬਾਕੀ ਅਸੀਂ ਫਿਰ ਵੀ ਅਰਦਾਸਾਂ ਬੇਨਤੀਆਂ ਕਰਦੇ ਪਰਮਾਤਮਾ ਅੱਗੇ ਕਿ ਭਰਾ ਨੂੰ ਛੇਤੀ ਛੇਤੀ ਮਾਲਕ ਤੰਦਰੁਸਤ ਕਰੇ ਤੇ ਉਹ ਆਪਣੇ ਪਰਿਵਾਰ ਵਿੱਚ ਦੁਬਾਰਾ ਤੋਂ ਵਾਪਸ ਆਵੇ। ਇੱਕ ਦੋਸਤੋ ਮੁੱਦੇ ਦੀ ਗੱਲ ਜਿਹੜੀ ਮੈਂ ਮੇਨ ਕਰਨੀ ਸੀਗੀ ਕਿ ਬਹੁਤ ਹੀ ਘਟੀਆ ਮਾਨਸਿਕਤਾ ਵਾਲੇ ਲੋਕ ਗਲਤ ਅਫਵਾਹਾਂ ਫੈਲਾ ਰਹੇ ਨੇ। ਇੱਥੇ ਤੱਕ ਕਈ ਘਟੀਆ ਲੋਕਾਂ ਨੇ ਤਾਂ ਉਹਨਾਂ ਦੀ ਪੋਸਟ ਅੱਗੇ RIP ਵੀ ਲਿਖਿਆ ਆ। ਇਸ ਤੋਂ ਵੱਡੀ ਹੋਰ ਜ਼ਿਆਦਾ ਮੰਦਭਾਗੀ ਘਟਨਾ ਕੀ ਹੋ ਸਕਦੀ ਆ? ਸਾਨੂੰ ਸ਼ਰਮ ਆਉਣੀ ਚਾਹੀਦੀ ਆ, ਕਿਉਂਕਿ ਇੱਕ ਮਾਂ ਦੇ ਪੁੱਤ, ਦੋ ਛੋਟੇ ਛੋਟੇ ਬੱਚਿਆਂ ਦੇ ਪਿਓ ਦੇ ਬਾਰੇ ਇਦਾਂ ਦੀ ਗੱਲ ਕਰਦਿਆਂ ਨੂੰ ਸਾਨੂੰ ਸ਼ਰਮ ਆਉਣੀ ਚਾਹੀਦੀ ਆ। ਦੇਖੋ, ਚੰਦ ਵਿਊ ਲੈਣ ਦੇ ਲਈ ਐਡੀ ਵੱਡੀ ਗੱਲ ਕਰਨੀ ਬਹੁਤ ਮਾੜੀ ਗੱਲ ਆ। ਹੋਰ ਕੋਈ ਕੰਮ ਕਰ ਲਓ, ਪਰ ਇਹ ਚੀਜ਼ ਨਹੀਂ ਕਰਨੀ ਚਾਹੀਦੀ। ਬਾਕੀ ਦੋਸਤੋ, ਅਸੀਂ ਇਹੀ ਸਭ ਤੋਂ ਵੱਡੀ ਚੀਜ਼ ਆ, ਕਿਉਂਕਿ ਅਸੀਂ ਕੁਝ ਕਰ ਨਹੀਂ ਸਕਦੇ। ਅਸੀਂ ਆਪੋ ਆਪਣੇ ਘਰਾਂ 'ਚ ਬੈਠੇ ਆ, ਉੱਥੇ ਸਾਰੇ ਨਹੀਂ ਜਾ ਸਕਦੇ। ਆਪਾਂ ਆਪਣੇ ਘਰੇ ਹੀ ਬੈਠ ਕੇ ਜਾਂ ਜਿੱਥੇ ਵੀ ਬੈਠੇ ਉੱਥੇ ਬੈਠ ਕੇ ਅਰਦਾਸ ਕਰੀਏ ਮਾਲਕ ਅੱਗੇ ਸੱਚੇ ਦਿਲੋਂ ਕਿ ਮਾਲਕ ਉਸ ਵੀਰ ਨੂੰ ਜਲਦੀ ਜਲਦੀ ਤੰਦਰੁਸਤ ਕਰੇ। ਚਾਹੇ ਚਲੋ ਟਾਈਮ ਲੱਗਣਾ ਉਸ ਚੀਜ਼ ਨੂੰ ਰਿਕਵਰ ਹੋਣ ਨੂੰ, ਕਿਉਂਕਿ ਤੁਹਾਨੂੰ ਦੱਸਿਆ ਹੋਣਾ ਕਿ ਸਿਰ ਵਿੱਚ, ਮਣਕਿਆਂ 'ਚ, ਰੀੜ੍ਹ ਦੀ ਹੱਡੀ ਦੇ ਵਿੱਚ ਕਾਫੀ ਸੱਟਾਂ ਲੱਗੀਆਂ ਨੇ ਨਾ। ਬਾਕੀ ਚਲੋ, ਬਾਕੀ ਤਾਂ ਜ਼ਿਆਦਾ ਡਾਕਟਰਾਂ ਨੂੰ ਪਤਾ, ਸਾਡੇ ਨਾਲੋਂ ਜ਼ਿਆਦਾ ਸਮਝਦਾਰ ਉਹਨਾਂ ਨੂੰ ਪਤਾ ਵੀ ਕੀ ਪ੍ਰੋਬਲਮ ਹੈਗੀ ਨਾ। ਜੋ ਵੀ ਹੈਗਾ, ਅਸੀਂ ਕਹਿੰਦੇ ਬਸ ਭਰਾ ਤੰਦਰੁਸਤ ਹੋ ਕੇ ਘਰ ਆਪਣੇ ਆਵੇ, ਠੀਕ ਹੈ ਜੀ, ਆਪਣੇ ਪਰਿਵਾਰ ਦੇ ਵਿੱਚ ਬੈਠੇ। ਤੇ ਬਾਕੀ ਸਾਡੇ ਬਹੁਤ ਸਾਰੇ ਸਿੰਗਰਾਂ ਨੇ, ਸਾਡੇ ਭਰਾਵਾਂ ਨੇ ਲਾਈਵ ਹੋ ਕੇ ਜਾਂ ਆਪਣੇ ਆਪਣੇ ਨਾ ਵਿਊ ਦਿੱਤੇ ਨੇ, ਬਾਈ ਬਾਰੇ ਗੱਲਾਂ ਕੀਤੀਆਂ ਨੇ, ਤੇ ਉਹ ਤੁਹਾਨੂੰ ਆਪਾਂ ਦਿਖਾਵਾਂਗੇ। ਤੇ ਬਾਕੀ ਸਾਰੇ ਦੋਨੇ ਇਹੀ ਆ ਕਿ ਦੁਆ ਕਰੋ ਭਰਾ ਦੇ ਲਈ, ਠੀਕ ਆ ਜੀ। ਆਜੋ ਦੇਖਦੇ ਹਾਂ ਕੀ ਕੀ ਵਿਊ ਦਿੱਤੇ ਨੇ ਉਹਨਾਂ ਨੇ।
ਇੱਕ ਖੁਸ਼ਖਬਰੀ ਹੈ, ਸਾਡੀਆਂ ਸਾਰੀਆਂ ਦੁਆਵਾਂ ਸਦਕਾ ਬਾਈ ਦਾ ਬੀਪੀ ਵੀ ਸਟੇਬਲ ਹੈ। ਜਿਹੜੀ ਆਕਸੀਜਨ ਹੈ ਉਹ ਪਹਿਲਾਂ ਬਹੁਤ ਜ਼ਿਆਦਾ ਲਾਈ ਹੋਈ ਸੀ, ਹੁਣ ਸਿਰਫ 25% ਦੀ ਲੋੜ ਪੈ ਰਹੀ ਹੈ। ਬੋਡੀ ਉਹਨਾਂ ਦੀ ਕਾਫੀ ਰਿਕਵਰ ਹੋ ਰਹੀ ਹੈ, ਕਿਉਂਕਿ ਸਿਰ ਦੇ ਵਿੱਚ ਜਿਹੜੀ ਇੰਜਰੀ ਹੈ ਉਹ ਬਾਅਦ ਚ ਵੀ ਰਿਕਵਰ ਹੋ ਸਕਦੀ ਹੈ, ਬ੍ਰੇਨ ਕਾਫੀ ਬਾਅਦ ਚ ਰਿਕਵਰ ਹੋ ਸਕਦਾ ਹੈ। ਜਿਹੜੀ ਸਪੈਸ਼ਲ ਕਿਡਨੀ ਤੇ ਹਾਰਟ ਹੈ, ਸਭ ਤੋਂ ਵੱਡੀ ਫਿਕਰ ਸੀਗੀ ਕਿਡਨੀ ਤੇ ਹਾਰਟ ਦੀ, ਉਹ ਬੋਡੀ ਬਹੁਤ ਛੇਤੀ ਰਿਕਵਰ ਕਰ ਰਹੀ ਹੈ। ਡਾਕਟਰਾਂ ਨੇ ਕਿਹਾ ਜਿਹੜੇ 12 ਘੰਟੇ ਜ਼ਿਆਦਾ ਕ੍ਰਿਟੀਕਲ ਸੀਗੇ ਉਹ ਲੰਘ ਚੁੱਕੇ ਆ।
ਅਸੀਂ ਇਸ ਵੇਲੇ ਫੋਰਟਿਸ ਹਸਪੀਟਲ 'ਚ ਖੜੇ ਮੋਹਾਲੀ ਤੇ ਰਾਜਵੀਰ ਨੋ ਡਾਊਟ ਕੱਲ੍ਹ ਐਕਸੀਡੈਂਟ ਹੋਇਆ, ਸੱਟ ਲੱਗੀ ਹੈ ਤੇ ਇਲਾਜ ਚੱਲ ਰਿਹਾ। ਡਾਕਟਰ ਬਹੁਤ ਸੋਹਣੇ ਤਰੀਕੇ ਨਾਲ ਟਰੀਟ ਕਰ ਰਹੇ ਆ ਤੇ ਆਪਣਾ ਰਾਜਵੀਰ ਸਰਵਾਈਵ ਵੀ ਕਰ ਰਿਹਾ। ਪਰ ਸਾਨੂੰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਬਹੁਤ ਸਾਰੇ ਸੱਜਣ, ਪਤਾ ਨਹੀਂ ਉਹ ਕਿਹੜਾ ਮੀਡੀਆ, ਕਿ RIP RIP, ਇਸ ਤਰ੍ਹਾਂ ਦੇ ਸੁਨੇਹੇ ਜਿਹੜੇ ਜਾਣੀ ਰਾਜਵੀਰ ਨੂੰ ਚਾਹੁਣ ਵਾਲਿਆਂ ਨੂੰ ਦੇ ਰਹੇ।
ਬਹੁਤ ਹੀ ਸੋਹਣਾ ਗਾਉਂਦਾ ਰਾਜਵੀਰ ਜਵੰਦਾ ਵੀਰਾ, ਉਹਨਾਂ ਦਾ ਕੱਲ੍ਹ ਐਕਸੀਡੈਂਟ ਹੋਇਆ ਬਾਈਕ ਤੇ। ਪਲੀਜ਼ ਉਹਨਾਂ ਲਈ ਵੀ ਦੁਆ ਕਰਿਓ ਕਿ ਦੁਆਵਾਂ 'ਚ ਬਹੁਤ ਅਸਰ ਹੈ ਕਿ ਉਹ ਜਲਦੀ ਤੋਂ ਜਲਦੀ ਠੀਕ ਹੋਣ ਤੇ ਦੁਬਾਰਾ ਸਾਡੇ ਵਿੱਚ ਆਉਣ, ਇਹਦੇ ਪ੍ਰੋਗਰਾਮ ਲਾਉਣ, ਅਖਾੜੇ ਲਾਉਣ। ਬਹੁਤ ਹੀ ਪਿਆਰਾ ਗਾਉਂਦਾ ਰਾਜਵੀਰ ਵੀਰਾ ਔਰ ਬਹੁਤ ਹੀ ਸੋਹਣੇ ਉਹਨਾਂ ਦੇ ਪ੍ਰੋਗਰਾਮ ਹੁੰਦੇ ਆ ਔਰ ਅੱਜ ਤੱਕ ਮੈਨੂੰ ਲੱਗਦਾ ਕਿਸੇ ਕੰਟਰੋਵਰਸੀ 'ਚ ਨਹੀਂ ਫਸੇ, ਸਾਰਿਆਂ ਨੂੰ ਬਹੁਤ ਪਿਆਰ ਕਰਦੇ ਆ। ਪਲੀਜ਼ ਉਹਨਾਂ ਲਈ ਦੁਆ ਕਰਿਓ, ਦੁਆਵਾਂ 'ਚ ਬਹੁਤ ਅਸਰ ਹੈ। ਜਦੋਂ ਤੁਸੀਂ ਕਿਸੇ ਲਈ ਦੁਆ ਕਰਦੇ ਆ ਸੱਚੇ ਦਿਲੋਂ, ਉਹ ਪਰਮਾਤਮਾ ਜ਼ਰੂਰ ਪੂਰੀ ਕਰਦਾ।
ਜਿੱਦਾਂ ਕਿ ਦੋਸਤੋ ਤੁਸੀਂ ਦੇਖ ਹੀ ਸਕਦੇ ਆ ਕਿ ਹੁਣੇ-ਹੁਣੇ ਸਿੰਗਰਾਂ ਨੇ ਕੀ ਕੁਝ ਕਿਹਾ। ਦਿਲਜੀਤ ਦੋਸਾਂਝ ਹੋ ਗਿਆ, ਰੇਸ਼ਮ ਸਿੰਘ ਅਨਮੋਲ ਹੋ ਗਿਆ, ਕੰਵਰ ਗਰੇਵਾਲ ਭਾਜੀ, ਇਹ ਸਾਰੇ ਵੱਡੇ ਵੱਡੇ ਕਲਾਕਾਰਾਂ ਨੇ ਬਾਈ ਦੀ ਬੜੀ ਸਪੋਰਟ ਵੀ ਕੀਤੀ ਤੇ ਉਹਦੇ ਅਰਦਾਸ ਵੀ ਬੇਨਤੀ ਕੀਤੀ ਆ। ਅਸੀਂ ਵੀ ਸਾਰੇ ਦੋਸਤੋ ਇਹੀ ਚੀਜ਼ ਚਾਹੁੰਦੇ ਆ ਕਿ ਪਰਮਾਤਮਾ ਉਹਨੂੰ ਛੇਤੀ ਛੇਤੀ ਠੀਕ ਕਰੇ। ਮੇਨ ਗੱਲ ਦੋਸਤੋ ਵਿੱਚ ਇਹ ਆ ਕਿ ਜਿਹੜੇ ਇਹ ਅਵਾਰਾ ਪਸ਼ੂਆਂ ਕਰਕੇ ਦੁਰਘਟਨਾ ਵਾਪਰੀ ਆ, ਇੱਦਾਂ ਦੀ ਘਟਨਾ ਦੁਬਾਰਾ ਨਹੀਂ ਹੋਣੀ ਚਾਹੀਦੀ। ਤੁਸੀਂ ਦੇਖ ਸਕਦੇ ਆ ਕਿ ਇੱਦਾਂ ਹੀ ਹੋਰ ਵੀ ਕਈ ਸਾਡੇ ਭਰਾ ਭੈਣ ਵੈਂਟੀਲੇਟਰ ਤੇ ਪਏ ਨੇ ਅਵਾਰਾ ਪਸ਼ੂਆਂ ਕਰਕੇ। ਇਹਨਾਂ ਦਾ ਜਲਦੀ ਤੋਂ ਜਲਦੀ ਹੱਲ ਹੋਣਾ ਚਾਹੀਦਾ ਆ। ਇਸ ਹਿਸਾਬ ਦਾ ਸਿਸਟਮ ਹੋਣਾ ਚਾਹੀਦਾ ਕਿ ਇਹਨਾਂ ਦੇ ਨਾਲ ਹੋਰ ਦੁਰਘਟਨਾਵਾਂ ਨਾ ਹੋਣ। ਬਾਕੀ ਦੋਸਤੋ ਤੁਸੀਂ ਸਾਰੇ ਜੋ ਕਿ ਇੰਨਾ ਪਿਆਰ ਕਰਦੇ ਹੋ ਬਾਈ ਨੂੰ, ਆਪਣੇ ਆਪਣੇ ਘਰਾਂ ਹੀ ਬੈਠ ਕੇ ਅਰਦਾਸ ਬੇਨਤੀ ਕਰੋ, ਕਿਉਂਕਿ ਅਰਦਾਸ ਤੋਂ ਵੱਡੀ ਕੋਈ ਚੀਜ਼ ਨਹੀਂ ਹੈਗੀ। ਠੀਕ ਆ ਦੋਸਤੋ, ਹੁਣ ਮਿਲਾਂਗੇ ਅਗਲੀ ਵੀਡੀਓ ਵਿੱਚ, ਤਦ ਤੱਕ ਰੱਬ ਰਾਖਾ, ਸਤਿ ਸ੍ਰੀ ਅਕਾਲ ਜੀ।